ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਭ ਨੂੰ ਪਹਿਲੀ ਗੱਲ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਬਾਬਾ ਗੁਰਦਿੱਤਾ ਜੀ ਵਿਖੇ ਦੀਨ ਦੁਨੀਆ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਅੱਜ ਉਸ ਸਥਾਨ 'ਤੇ ਅਸੀਂ ਦੀਵੇ ਬਾਲ ਕੇ ਆਏ ਹਾਂ, ਜਗਾ ਕੇ ਆਏ ਹਾਂ। ਸੋ ਮੈਂ ਅਤੇ ਮੇਰਾ ਪਰਿਵਾਰ ਸਾਰਾ, ਆਹ ਛੋਟਾ ਭਾਈ ਸਾਡਾ ਇੰਦਰਜੀਤ ਤੇ ਮੈਂ ਤੇ ਦਰਬਾਰ ਦੇ ਵਿੱਚ ਮੱਥਾ ਟੇਕ ਕੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰੀ। ਇਸੇ ਤਰ੍ਹਾਂ ਸਾਰਿਆਂ ਦੇ ਘਰ ਪਰਮਾਤਮਾ ਰੋਸ਼ਨੀ ਲਿਆਈ, ਸਾਰਿਆਂ ਦੇ ਘਰ ਜਗਦੇ ਰਹਿਣ। ਪਰਮਾਤਮਾ ਹਰ ਹਰੇਕ ਮੇਰੇ ਭੈਣ ਭਰਾ ਦੀ ਦੀਵਾਲੀ ਜਿਹੜੀ ਆ ਖੁਸ਼ੀਆਂ ਭਰੀ ਲੈ ਕੇ ਆਈ। ਸੋ ਅੱਜ ਸਾਰੇ ਭਰਾਵਾਂ ਦੀ ਅਰਦਾਸ ਕਰੀ ਹੈ। ਸੋ ਤੁਸੀਂ ਵੀ ਸਾਰੇ ਮੇਰਾ ਵੀਰ, ਖਾਸ ਕਰਕੇ ਟਰੱਕ ਡਰਾਈਵਰਾਂ ਵੀਰਾਂ ਵਾਸਤੇ ਅਰਦਾਸਾਂ ਜ਼ਰੂਰ ਕਰਿਆ ਕਰੋ, ਕਿਉਂਕਿ ਚੌਵੀ ਘੰਟੇ ਉਹ ਰੋਡਾਂ 'ਤੇ ਰਹਿੰਦੇ ਨੇ। ਅੱਜ ਬਾਬਾ ਗੁਰਦਿੱਤਾ ਜੀ ਦਾ ਦਰਬਾਰ ਹੈ ਜੀ, ਬੜਾ ਸ਼ਿੰਗਾਰਿਆ ਸੀ ਸੱਚੇ ਪਾਤਸ਼ਾਹ, ਫੁੱਲਾਂ ਦੀ ਐਨ ਸਜਾਵਟ ਉਹ ਕੀਤੀ ਹੋਈ ਸੀ ਦਰਬਾਰ ਦੀ।
ਸ਼ਤਮ ਪੀਰ ਬੈਠਾ ਭਾਰੇ, ਅਰਜਨ ਕਾਇਆ ਪਲਟ ਕੇ
ਸੋ ਬੜਾ ਮਨ ਖੁਸ਼ ਹੋਇਆ ਦੇਖ ਕੇ ਦਰਬਾਰ ਨੂੰ।
ਮੂਰਤ।
ਸੋ ਆਹ ਦੇਖੋ ਤੁਸੀਂ ਆਹ ਹੁਕਮਨਾਮਾ ਜੀ, ਸੱਚੇ ਪਾਤਸ਼ਾਹ ਨੇ ਮਹਾਰਾਜ ਨੇ ਜੋ ਹੁਕਮਨਾਮਾ ਵੀ ਤੁਸੀਂ ਪੜ੍ਹਿਓ, ਰੋਕ ਕੇ ਵੀਡੀਓ ਸੁਣਿਓ, ਬੜੀ ਚੜ੍ਹਦੀ ਕਲਾ ਵਾਲਾ ਹੁਕਮਨਾਮਾ ਆਇਆ। ਉਸ ਤੋਂ ਉਪਰੰਤ ਆਹ ਦਰਬਾਰ ਹੈ ਜੀ ਅਖੰਡ ਸਾਹਿਬ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੈ। ਸੋ ਜਿਹੜੀਆਂ ਸੰਗਤਾਂ ਅਖੰਡ ਪਾਠ ਸਾਹਿਬ ਕਰਾਉਂਦੀਆਂ ਨੇ, ਉਹਨਾਂ ਦੇ ਅਖੰਡ ਪਾਠ ਸਾਹਿਬ ਇੱਥੇ ਆਰੰਭ ਕੀਤੇ ਜਾਂਦੇ ਨੇ। ਸੋ ਜਿੱਦਾਂ ਹੁਣ ਲਗਾਤਾਰ ਹੀ ਇਹ ਅੱਜ ਇੱਕ ਦਾ ਭੋਗ ਪੈ ਜਾਣਾ, ਕੱਲ੍ਹ ਨੂੰ ਦੂਆ ਸ਼੍ਰੀ ਅਖੰਡ ਪਾਠ ਸਾਹਿਬ ਜਿਹੜਾ ਉਹ ਆਰੰਭ ਹੋ ਜਾਣਾ। ਇਸ ਤਰ੍ਹਾਂ ਲੜੀਵਾਰ ਜਿਹੜੇ ਅਖੰਡ ਪਾਠ ਸਾਹਿਬ ਹੈ ਉਹ ਇਸ ਸਥਾਨ 'ਤੇ ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ ਚੱਲਦੇ ਨੇ। ਇਹ ਉਹ ਥੜਾ ਤੁਸੀਂ ਦੇਖ ਰਹੇ ਜੋ ਜਿੱਥੇ ਨਿੰਮ ਦਾ ਬੂਟਾ ਲਾਇਆ ਸੀ ਅਤੇ ਨਿੰਮ ਜਿਹੜੀ ਆ ਉਹ ਹਰੀ ਭਰੀ ਹੋ ਗਈ ਸੀ। ਸੋ ਅੱਜ ਵੀ ਇਸ ਸਥਾਨ 'ਤੇ ਜਿਹੜੀ ਨਿੰਮ ਹੈ ਉਹ ਇਸੇ ਤਰ੍ਹਾਂ ਤੁਹਾਨੂੰ ਦਿਖਾਈ ਦਿੰਦੀ ਹੈ। ਸੋ ਇਸ ਸਥਾਨ 'ਤੇ ਜ਼ਰੂਰ ਆ ਕੇ ਦਰਸ਼ਨ ਮੇਲੇ ਜ਼ਰੂਰ ਕਰਿਆ ਕਰੋ। ਸੋ ਕਿਉਂਕਿ ਇਹ ਪੂਰੇ ਰੋਪੜ ਨਹੀਂ ਮੈਂ ਕਹਿ ਸਕਦਾ, ਪੂਰੇ ਆਲ ਇੰਡੀਆ, ਪੂਰੇ ਵਿਸ਼ਵ ਦਾ ਇਸ ਗੁਰੂ ਘਰ ਦੀ ਜਿਹੜੀ ਚੜ੍ਹਦੀ ਕਲਾ ਵਾਸਤੇ ਸਭ ਨੂੰ ਪਤਾ ਹੈ ਵੀ ਜੋ ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ ਜੋ ਵੀ ਮੰਗਿਆ ਏ ਉਹ ਅੱਜ ਤੱਕ ਮਿਲਿਆ ਏ। ਸੋ ਅਸੀਂ ਬੇਨਤੀ ਕਰਦੇ ਹਾਂ, ਸੋ ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਇਸ ਸਥਾਨ 'ਤੇ ਆਇਆ ਕਰੋ। ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਹੈ ਜੀ। ਆਹ ਦੇਖੋ ਇੱਥੇ ਬਾਹਰ ਦੀਵੇ ਬਲ ਰਹੇ ਨੇ, ਜਗ ਰਹੇ ਨੇ। ਦੇਖੋ ਸਾਡਾ ਪੁਨੀਤ ਹੈ ਤੇ ਇਹ ਦਾਸ ਹੈ।
ਆ ਬਣੀ ਪ੍ਰਸ਼ਾਦ ਨਾਲ
ਇੱਥੋਂ ਕੜਾਹ ਪ੍ਰਸ਼ਾਦ ਦਾ ਪ੍ਰਸ਼ਾਦ ਲੈ ਕੇ ਸੋ ਫਿਰ ਆਪਾਂ ਘਰਾਂ ਨੂੰ ਰਵਾਨਾ ਹੁੰਦੇ ਹਾਂ ਜੀ। ਸੋ ਆਹ ਦੇਖੋ, ਇੱਥੇ ਹਰ ਸੰਗਰਾਂਦ ਜਿਹੜੇ ਦੀਵਾਨ ਹੈ ਇੱਥੇ ਲਾਏ ਜਾਂਦੇ ਹਨ।
ਹੂੰ
ਇਹ ਬਾਹਰ ਦਾ ਵਿਊ ਹੈ ਜੀ ਬਾਬਾ ਗੁਰਦਿੱਤਾ ਜੀ ਦੇ ਸਥਾਨ ਦਾ, ਤੁਸੀਂ ਦੇਖ ਰਹੇ ਜੇ। ਸੋ ਇਹ ਬਾਹਰ ਦੀ ਝਲਕੀ ਹੈ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੀ। ਆਹ ਸਾਰਾ ਆਹ ਪਰਾਂ ਲੰਗਰ ਹਾਲ ਹੈ ਜੀ ਤੇ ਇਹ ਪਾਰਕ ਹੈ, ਮੂਹਰੇ ਗੱਡੀਆਂ ਵਗੈਰਾ ਖੜ੍ਹੀਆਂ ਹੁੰਦੀਆਂ ਨੇ ਇੱਥੇ।
ਹੂੰ ਸਾਰਾ ਪਤਾ ਨਹੀਂ ਬਾਬਾ ਗੁਰਦਿੱਤਾ ਜੀ ਦਾ। ਮਹਾਰਾਜ ਮਹਾਰਾਜ।
ਚਲੋ ਇੱਧਰ ਬਾਬਾ ਬੁੱਢਣ ਸ਼ਾਹ ਜੀ ਵੱਲ ਲੈ ਚੱਲਦੇ ਹਾਂ ਹੁਣ। ਅਤੇ ਹੁਣ ਅੱਗੇ ਸਥਾਨ ਬਾਬਾ ਬੁੱਢਣ ਸ਼ਾਹ ਜੀ ਦੇ, ਇਹ ਬਾਬਾ ਗੁਰਦਿੱਤਾ ਜੀ ਦਾ ਮੇਨ ਗੇਟ।
ਹੂੰ
ਅਤੇ ਆਓ ਹੁਣ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ 'ਤੇ ਚੱਲੀਏ। ਇਹ ਆ ਗਿਆ ਜੀ ਬਾਬਾ ਬੁੱਢਣ ਸ਼ਾਹ ਜੀ ਦਾ ਸਥਾਨ। ਇੱਥੇ ਦੇ ਅੰਦਰ ਜਿੱਦਾਂ ਬਾਬਾ ਗੁਰਦਿੱਤਾ ਜੀ ਵਿਖੇ ਦੀਵੇ ਬਾਲਦੇ ਜਗਾਏ ਜਾਂਦੇ ਹਨ, ਇਸੇ ਤਰ੍ਹਾਂ ਇੱਥੇ ਵੀ ਸਾਈਡ 'ਤੇ ਇੱਥੇ ਜਿਹੜੇ ਦੀਵੇ ਹੈ ਉਹ ਜਗਾਏ ਜਾਂਦੇ ਹਨ। ਤੁਹਾਨੂੰ ਇਸ ਇਤਿਹਾਸ ਦਾ ਸਭ ਨੂੰ ਪਤਾ ਹੈ ਕਿ ਜਿਹੜਾ ਵੀ ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ ਆਉਂਦਾ, ਉਹ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ 'ਤੇ ਜ਼ਰੂਰ ਨਤਮਸਤਕ ਹੋ ਹੋਣ ਵਾਸਤੇ ਆਉਂਦਾ ਹੈ, ਕਿਉਂਕਿ ਯਾਤਰਾ ਹੀ ਉਹਦੀ ਤਾਂ ਸਫਲ ਹੈ ਜੇ ਦੋਨਾਂ ਸਥਾਨਾਂ ਦੇ ਉੱਤੇ ਜਿਹੜੇ ਦਰਸ਼ਨ ਹੈ ਉਹ ਕੀਤੇ ਜਾਣ।
ਹੂੰ ਆਂਦੀ ਮੇਰੀ ਫੋਟੋ ਆਂਦੀ। ਹੂੰ
ਸੋ ਮੈਂ ਤੁਹਾਨੂੰ ਬੇਨਤੀ ਕਰਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੇ ਤੁਸੀਂ ਇਸ ਸਥਾਨ ਨੂੰ, ਬਾਬਾ ਬੁੱਢਣ ਸ਼ਾਹ ਜੀ ਦੇ ਅਤੇ ਬਾਬਾ ਗੁਰਦਿੱਤਾ ਜੀ ਦੇ ਸਥਾਨ ਨੂੰ ਪਿਆਰ ਕਰਦੇ ਹੋ, ਤੇ ਵੀਡੀਓ ਜਿਹੜੀ ਹੈ ਇਹ ਇੰਨੀ ਕੁ ਸ਼ੇਅਰ ਕਰਿਓ ਤਾਂ ਕਿ ਦੀਵਾਲੀ ਦਾ ਤਿਉਹਾਰ ਹੈ ਤੇ ਕੋਨੇ ਕੋਨੇ ਵਿੱਚ ਵੀਡੀਓ ਚੱਲ ਜਾਵੇ ਕਿ ਇੱਥੋਂ ਦੇ ਇਤਿਹਾਸ ਬਾਰੇ ਜਾਂ ਇੱਥੋਂ ਦੇ ਜਿਹੜੇ ਗੁਰੂ ਘਰ ਹੈ ਉਹਨਾਂ ਬਾਰੇ ਸਾਰੀ ਸੰਗਤ ਨੂੰ ਜਿਹੜਾ ਉਹ ਜਾਣੂ ਹੋ ਜਾਣ।
ਹੂੰ
ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਜਿੱਥੇ ਸ਼ੇਰ ਨੇ ਬੱਕਰੀਆਂ ਚਾਰੀਆਂ ਸੀ। ਸੋ ਮੈਂ ਤੁਹਾਨੂੰ ਉਹ ਸ਼ੇਰ, ਕੁੱਤਾ ਅਤੇ ਬੱਕਰੀਆਂ ਜਿਹੜੀਆਂ ਤੁਹਾਨੂੰ ਉਹਦੇ ਮੈਂ ਦਰਸ਼ਨ ਕਰਾਉਣਾ ਅਤੇ ਤੁਸੀਂ ਦੇਖਿਓ ਇਸੇ ਤਰ੍ਹਾਂ, ਕਿਉਂਕਿ ਸਵੇਰ ਨੂੰ ਸ਼ੇਰ ਬੱਕਰੀਆਂ ਨੂੰ ਲੈ ਜਾਂਦਾ ਸੀ ਅਤੇ ਸ਼ਾਮ ਨੂੰ ਜਿਹੜੀਆਂ ਉਹ ਚਾਰ ਕੇ ਵਾਪਸ ਫਿਰ ਇਸ ਸਥਾਨ 'ਤੇ ਉਹ ਲੈ ਆਉਂਦਾ ਸੀ। ਦੇਖੋ ਕਿਰਨੀ ਕਰਨੀ ਅਤੇ ਭਗਤੀ ਵਾਲੇ ਸੀ ਬਾਬਾ ਬੁੱਢਣ ਸ਼ਾਹ ਜੀ, ਜਿਨ੍ਹਾਂ ਨੇ ਸ਼ੇਰ ਦੇ ਕੋਲੋਂ ਜਿਹੜੀਆਂ ਬੱਕਰੀਆਂ ਨੇ ਉਹ ਚਰਾਈਆਂ।
ਇੱਥੋਂ ਪ੍ਰਸ਼ਾਦ ਲਈ ਜਾਈਦਾ ਜੀ।
ਸਾਡੇ ਮੁਹੱਲੇ ਦੇ ਹੀ ਹੈ ਵੀਰ ਸਾਡਾ ਜਿਹੜਾ ਪ੍ਰਸ਼ਾਦ ਵਰਤਾ ਰਿਹਾ।
ਸਾਡੇ ਸ਼ੈਰੀ ਮਾਨ ਜੀ, ਵਾਹਿਗੁਰੂ ਠੀਕ ਹੈ ਬਾਬਾ ਸ਼ੈਰੀ ਮਾਨ ਜੀ ਪ੍ਰਸ਼ਾਦ ਦੇ ਰਹੇ ਸਾਡੇ।
ਸੋ ਇਹ ਬਾਬਾ ਜੀ ਜਥੇਦਾਰ ਭੂਰਾ ਸਿੰਘ ਉਹਨਾਂ ਦਾ ਬੇਟਾ ਹੈ ਜੀ ਅਤੇ ਬੜੀ ਚੜ੍ਹਦੀ ਕਲਾ ਵਾਲਾ ਵੀਰ ਹੈ ਸਾਡਾ। ਸੋ ਇਹ ਇੱਥੋਂ ਪ੍ਰਸ਼ਾਦ ਲੈ ਕੇ ਆਪਾਂ ਇਸ ਸਥਾਨ ਵੱਲ ਬੈਕ ਦੂਜੀ ਸਾਈਡ ਜਾਈਏ ਅਤੇ ਇੱਥੇ ਇਤਿਹਾਸ ਵੀ ਲਿਖਿਆ ਹੋਇਆ ਹੈ ਅਤੇ ਇਹ ਉਹ ਬੱਕਰੀਆਂ ਨੇ ਤਿੰਨ, ਠੀਕ ਹੈ ਜੀ।
ਹੂੰ ਹਾਂ,
ਇਹ ਮੂਰਤੀ ਬਣਾਈ ਹੋਈ ਹੈ ਬੱਕਰੀਆਂ ਦੀ।
ਉਹਤੇ ਬਹਿ ਜਾਓ।
ਜਿਹੜੀਆਂ ਸ਼ੇਰ ਨੇ ਚਾਰ ਕੇ ਉਹ ਵਾਪਸ ਇਸ ਸਥਾਨ 'ਤੇ ਉਹ ਲੈ ਕੇ ਆਉਂਦਾ ਹੁੰਦਾ ਸੀ। ਅਤੇ ਆਹ ਉਹ ਸ਼ੇਰ ਹੈ ਅਤੇ ਇਹ ਨਾਲ ਕੁੱਤਾ ਜੀ। ਤਿੰਨ ਬੱਕਰੀਆਂ, ਸ਼ੇਰ ਅਤੇ ਕੁੱਤਾ। ਇਸ ਸਥਾਨ ਦੀ ਬੜੀ ਵੱਡਾ ਇਤਿਹਾਸ ਹੈ ਜੀ। ਸੋ ਅਸੀਂ ਤੇ ਅਪੀਲ ਹੀ ਕਰ ਸਕਦੇ ਹਾਂ ਸੰਗਤਾਂ ਨੂੰ, ਇਸ ਸਥਾਨ 'ਤੇ ਆਓ, ਦਰਸ਼ਨ ਮੇਲੇ ਕਰੋ ਅਤੇ ਆਪਣੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੋ, ਕਿਉਂਕਿ ਇਹ ਇਤਿਹਾਸ ਸਥਾਨ ਜਿਹੜੇ ਆ, ਜਿੰਨੇ ਚਿਰ ਆਪਾਂ ਆਉਂਦੇ ਨਹੀਂ ਆ, ਸਾਨੂੰ ਉਨਾ ਚਿਰ ਇੱਥੋਂ ਦੇ ਇਤਿਹਾਸ ਦਾ ਜਾਣੂ ਆਪਾਂ ਨਹੀਂ ਹੁੰਦੇ, ਹੈ ਨਾ।
ਕਿਹੜੇ 'ਚ ਕਿਹੜੇ 'ਚ ਕਿੰਨੇ ਕਿੰਨੇ ਵਾਲੇ 'ਚ ਫੋਟੋ ਖਿੱਚਣੀ? ਉਹਦਾ ਖਾਲੀ ਮਹਾਰਾਜ ਕਿਰਪਾ ਕਰਦੇ।
ਇਸ ਕਰਕੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।